ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੱਖ ਕੌਮ ਨੂੰ ਤੇ ਪੰਜਾਬ ਦੀ ਨੌਜਵਾਨੀ ਯੂਥ ਨੂੰ ਗੁੰਮਰਾਹ ਕਰਨ ਵਾਲੇ ਤਿੰਨ ਠਰਕੀ ਯੋਧਿਆਂ ਦੀ ਗੱਲ ਕਰਨੀ ਹੈ ਤੇ ਇੰਨਾ ਕਹਿਣ ਦੀ ਲੋੜ ਹੈ, ਸਮਝ ਤੁਸੀਂ ਗਏ। ਹੁਣ ਗੱਲਬਾਤ ਸ਼ੁਰੂ ਕਰਦੇ ਹਾਂ। ਇਹ ਤਿੰਨ ਯੋਧੇ ਕਿਹੜੇ-ਕਿਹੜੇ ਆ ਜਿਨ੍ਹਾਂ ਨੇ ਸਿੱਖ ਕੌਮ ਨੂੰ ਵੀ ਗੁੰਮਰਾਹ ਕੀਤਾ, ਪੰਜਾਬ ਦੀ ਨੌਜਵਾਨੀ ਨੂੰ ਵੀ ਗਲਤ ਦਿਸ਼ਾ ਦਿੱਤੀ, ਗੁੰਮਰਾਹ ਕੀਤਾ? ਇਹ ਤਿੰਨ ਯੋਧੇ ਕਿਹੜੇ-ਕਿਹੜੇ ਆ? ਸਭ ਤੋਂ ਪਹਿਲਾਂ ਆਉਂਦਾ ਹੈ ਦੀਪ ਸਿੱਧੂ, ਤੇ ਉਹਦੇ ਬਾਰੇ ਤੁਹਾਨੂੰ ਪਤਾ ਹੈ ਵੀ ਕਿੱਦਾਂ ਬੰਬੇ ਤੋਂ ਉਹ ਘੱਟੋ ਘੱਟ ਸੱਤ ਅੱਠ ਕਰੋੜ ਦਾ ਘਪਲਾ ਕਰਕੇ ਠੱਗੀ ਮਾਰ ਕੇ ਪੰਜਾਬ ਆਇਆ, ਤੇ ਉਹ ਸੱਤ ਅੱਠ ਕਰੋੜ ਰੁਪਈਆ ਪੰਜਾਬ ਦੇ ਵਿੱਚ ਮੀਡੀਆ ਵਾਲਿਆਂ ਨੂੰ ਖਰਚ ਖੁਰਚ ਕਰਕੇ ਕਿੱਦਾਂ ਉਹ ਪੰਜਾਬ ਦੇ ਵਿੱਚ ਰਾਜਨੀਤੀ ਚਮਕਾਉਣ ਵਾਸਤੇ ਉਹਨੇ ਇਹ ਸਾਰਾ ਕੁਝ ਸ਼ੁਰੂ ਕੀਤਾ ਸੀ। ਤੇ ਬਾਅਦ ਦੇ ਵਿੱਚ ਹੋਇਆ ਕਿ ਸ਼ੁਰੂਆਤ ਕੀਤੀ, ਨਾਗਪੁਰ ਸਰੂਪ ਚਲੇ ਗਏ, ਆਰ ਐਸ ਦਾ ਕਬਜ਼ਾ ਹੋ ਗਿਆ, ਕਿਤੇ ਕਿਸਾਨੀ ਅੰਦੋਲਨ ਵਿੱਚ ਬੋਲਿਆ, ਭਿੰਡਰਾਂਵਾਲੇ ਦੀ ਕਾਪੀ ਕੀਤੀ, ਤੇ ਬਾਅਦ ਦੇ ਵਿੱਚ ਜਿਹੜੀ ਕੁੜੀ ਰੀਨਾ ਰਾਏ ਸੀ ਉਹਦੇ ਨਾਲ ਰਿਲੇਸ਼ਨ ਬਣ ਗਏ, ਸੈਕੰਡ ਮੈਰਿਜ ਕਰਾਉਣ ਲੱਗਾ ਸੀ। ਤੇ ਫਿਰ ਉਹਦੀ ਮੌਤ ਕਿੱਦਾਂ ਹੋਈ? ਗੱਡੀ ਦੇ ਵਿੱਚ ਸ਼ਰਾਬ ਸੀ ਤੇ ਉਹ ਕੁੜੀ ਸੀ, ਤੇ ਕਿੱਦਾਂ ਐਕਸੀਡੈਂਟ ਹੋਇਆ, ਉਹਦੀ ਮੌਤ ਹੋਈ। ਤੇ ਇਲਜ਼ਾਮ ਇਹ ਲੱਗੇ ਏਜੰਸੀਆਂ ਨੇ ਮਰਵਾਤਾ। ਆ ਮਾਨ ਸਿੰਘ ਵਰਗੇ ਜਿਹੜੇ ਫੁਕਰੇ ਸੀ, ਸਿਮਰਨਜੀਤ ਮਾਨ ਵਰਗੇ, ਕਹਿੰਦੇ ਮੱਥੇ 'ਚ ਗੋਲੀ ਵੱਜੀ ਹੈ। ਤੇ ਇਹ ਸਭ ਤੋਂ ਵੱਡਾ ਠਰਕੀ ਨਕਲੀ ਯੋਧਾ ਸੀ ਸਿੱਖ ਕੌਮ ਨੂੰ ਗੁੰਮਰਾਹ ਕਰਨ ਵਾਲਾ ਤੇ ਪੰਜਾਬ ਦੀ ਨੌਜਵਾਨੀ ਨੂੰ ਗੁੰਮਰਾਹ ਕਰਨ ਵਾਲਾ। ਤੇ ਦੂਜੇ ਨੰਬਰ ਤੇ ਆ ਜਾਂਦਾ ਜੀ ਮੂਤਪਾਲ ਅੰਮ੍ਰਿਤਪਾਲ, ਜਿਹੜਾ ਡਿਬਰੂਗੜ੍ਹ ਬੈਠਾ ਹੈ, ਤੇ ਇਹਦਾ ਵੀ ਸੇਮ ਹੀ ਕੇਸ ਹੈ। ਤੇ ਇਹ ਵੀ ਭੁੱਖ ਨੰਗ ਦੇ ਨਾਲ ਘੁਲਣ ਵਾਲਾ ਪਰਿਵਾਰ ਸੀ ਤੇ ਦੁਬਈ ਦੇ ਵਿੱਚ ਛੋਟਾ ਜਿਹਾ ਕਾਰੋਬਾਰ। ਜਦੋਂ ਦੀਪ ਸਿੱਧੂ ਦੀ ਮੌਤ ਹੋ ਜਾਂਦੀ ਹੈ, ਉਦੋਂ ਬਾਅਦ ਦੇ ਵਿੱਚ ਇਹਨੇ ਵੀ ਸਿਰ ਚੱਕ ਲਿਆ ਵੀ ਚਲੋ ਹੁਣ ਸਪੇਸ ਹੈਗਾ, ਹੁਣ ਆਪਾਂ ਜਾ ਕੇ ਯੋਧੇ ਬਣੀਏ। ਇਹਨੇ ਵੀ ਵਹੀਰਾਂ ਕੱਢੀਆਂ, ਅੰਮ੍ਰਿਤ ਛਕਾਉਣ ਦਾ ਸ਼ੋਸ਼ਾ ਛੱਡਿਆ, ਨਸ਼ੇ ਛਡਾਉਣ ਦੀ ਗੱਲ ਕੀਤੀ ਤੇ ਫੰਡਿੰਗ ਵਗੈਰਾ ਇਕੱਠੀ ਕਰ ਲਈ। ਤੇ ਆਖਰ ਹੋਇਆ ਕੀ, ਇੱਕ ਕੁੜੀ ਦੇ ਨਾਲ ਛੇੜਛਾੜ ਹੁੰਦੀ ਹੈ ਤੇ ਅਜਨਾਲੇ ਥਾਣੇ ਤੇ ਕਬਜ਼ਾ ਕੀਤਾ ਜਾਂਦਾ, ਐਨ ਐਸ ਏ ਲੱਗ ਜਾਂਦੀ ਹੈ। ਤੇ ਫਿਰ ਬਾਅਦ ਦੇ ਵਿੱਚ ਡੇਟਿੰਗ ਤੇ ਟਿੰਡਰ ਐਪ ਖੋਲ੍ਹੀ ਜਾਂਦੀ ਹੈ, ਉਹਦੇ ਵਿੱਚ ਵੀ ਇਹ ਠਰਕੀ ਯੋਧਾ ਨਿਕਲਿਆ। ਸਾਰਾ ਕੁਝ ਸਾਹਮਣੇ ਆ ਗਿਆ, ਗੈਂਗਸਟਰਾਂ ਦੇ ਨਾਲ ਤਾਰਾਂ ਜੁੜੀਆਂ ਹੋਈਆਂ ਸੀ। ਤੇ ਹੁਣ ਜਿਹੜਾ ਤੀਜਾ ਯੋਧਾ ਸੀ ਉਹ ਭੱਜ ਗਿਆ ਜੀ, ਉਹ ਅੰਮ੍ਰਿਤਪਾਲ ਮਹਿਰੋਂ ਹੈ, ਜਿਹਨੇ ਕਮਲ ਕੌਰ ਦਾ ਕਤਲ ਕੀਤਾ। ਸੂਰਮਗਤੀ ਇਹ ਦਿਖਾਈ ਕਿ ਇਹ ਲੱਚਰਤਾ ਫੈਲਾ ਰਹੀ ਸੀ ਤਾਂ ਸਾਨੂੰ ਮਾਰਨਾ ਪਿਆ, ਤੇ ਇਹ ਮੁਸਲਾ ਸੀ।
ਮੁਸਲਾ ਸ਼ਬਦ ਜਿਹੜਾ ਨਾ, ਮਾਫ ਕਰਨਾ ਜੀ, ਜਿਹੜੇ ਮੁਸਲਿਮ ਕਮਿਊਨਿਟੀ ਦੇ ਲੋਕ ਨੇ ਸ਼ਾਇਦ ਉਹ ਸਮਝਣ ਵੀ ਸਾਨੂੰ ਕਹਿੰਦੇ, ਬਿਲਕੁਲ ਨਹੀਂ। ਮੇਰੇ ਮਿੱਤਰ ਦੋਸਤ ਬਹੁਤ ਮੁਸਲਿਮ ਕਮਿਊਨਿਟੀ ਦੇ ਹੈਗੇ ਆ, ਈਦ ਮੁਬਾਰਕ ਵੀ ਅਸੀਂ ਉਹਨਾਂ ਨੂੰ ਕਹਿੰਦੇ ਆ। ਇਹ ਬੈਡ ਸ਼ਬਦ ਹੈ, ਜਿਹੜਾ ਬੰਦਾ ਕਿਸੇ ਵੀ ਦੀਨ ਇਮਾਨ ਨੂੰ ਨਾ ਮੰਨਦਾ ਹੋਵੇ, ਇਹ ਉਹਦੇ ਲਈ ਸ਼ਬਦ ਵਰਤਿਆ ਜਾਂਦਾ ਹੈ। ਉਹਨਾਂ ਲਈ ਸਤਿਕਾਰ ਮੁਸਲਮ ਵਰਤਿਆ ਜਾਂਦਾ ਜੀ, ਮੀਆਂ ਸ਼ਬਦ ਵਰਤਿਆ ਜਾਂਦਾ ਉਹਨਾਂ ਲਈ ਜਿਹੜੇ ਅਸਲ ਨੇ। ਤੇ ਇਹ ਬੰਦੇ ਨੇ ਕੀ ਕੀਤਾ? ਕਮਲ ਕੌਰ ਦਾ ਕਤਲ ਕੀਤਾ ਤੇ ਕਤਲ ਕਰਕੇ ਇੱਥੋਂ ਭਗੌੜਾ ਹੋ ਜਾਂਦਾ। ਵਕੀਲਾਂ ਨੇ ਬੜਾ ਰੌਲਾ ਪਾਇਆ ਸੀ ਤੇ ਬਾਅਦ ਦੇ ਵਿੱਚ ਜਿਹੜੀਆਂ ਅਸ਼ਲੀਲ ਵੀਡੀਓ ਇਹਨੇ ਕਮਲ ਕੌਰ ਦੀਆਂ ਵਾਇਰਲ ਕੀਤੀਆਂ, ਉਹ ਇਹਨੇ ਉਹਦੇ ਫੋਨ ਵਿੱਚੋਂ ਆਪ ਕੀਤੀਆਂ ਸੀ। ਇੱਕ ਪਾਸੇ ਕਹਿੰਦੇ ਸੀ ਅਸੀਂ ਅਸ਼ਲੀਲਤਾ ਖਤਮ ਕਰਨੀ ਹੈ, ਦੂਜੇ ਪਾਸੇ ਇਹਨੇ ਉਸ ਕੁੜੀ ਦੀਆਂ ਜਿਹੜੀਆਂ ਵੀਡੀਓ ਸੀ ਪ੍ਰਾਈਵੇਟ ਪ੍ਰਾਈਵੇਟ ਜਿਹੜੀਆਂ, ਉਹ ਤਕਰੀਬਨ ਇਹਨੇ ਆਪ ਵਾਇਰਲ ਕੀਤੀਆਂ। ਇਹ ਸਭ ਤੋਂ ਵੱਡਾ ਘਿਨਾਉਣਾ ਜੁਰਮ ਇਸ ਬੰਦੇ ਨੇ ਕੀਤਾ। ਤੇ ਹੁਣ ਇਹਦੀਆਂ ਵੀਡੀਓ ਖੁਦ ਆ ਗਈਆਂ ਚੈਟ ਕਰਦੇ ਦੀਆਂ। ਅੱਛਾ, ਹੁਣ ਜਿਹੜੀਆਂ ਇਹਦੀਆਂ ਭੇਡਾਂ ਨੇ ਉਹ ਮੰਨਣ ਨੂੰ ਤਿਆਰ ਹੀ ਨਹੀਂ। ਉਹ ਕਹਿੰਦੇ ਆ ਜੀ ਏ ਆਈ ਨਾਲ ਬਣੀਆਂ ਨੇ, ਸਾਰਾ ਕੁਝ ਪ੍ਰੂਫ ਦਿਓ। ਤੇ ਮੈਨੂੰ ਜਿਹੜੀ ਵੀਡੀਓ ਚੱਲ ਰਹੀ ਹੈ, ਸ਼ਾਇਦ ਕੱਲ ਬਣਾਈ ਸੀ, ਅੱਜ ਚੱਲਦੀ ਹੈ, ਇਦਾਂ ਕੁਝ ਹੈਗਾ, ਨਹੀਂ ਕੱਲ ਚੱਲੀ ਸ਼ਾਇਦ ਉਹ। ਤੇ ਉਹ ਵੀਡੀਓ ਸੁਣ ਕੇ ਬਹੁਤ ਵੱਡੇ ਜਿਹੜੇ ਕੰਪਿਊਟਰ ਦਾ ਕੰਮ ਕਰਨ ਵਾਲੇ ਲੋਕ ਨੇ, ਇੰਜੀਨੀਅਰ ਨੇ, ਉਹਨਾਂ ਨੇ ਫੋਨ ਕੀਤੇ। ਉਹ ਕਹਿੰਦੇ ਜੀ ਅਸੀਂ ਰਿਸਰਚ ਕੀਤੀ ਹੈ, ਇਹ ਵੀਡੀਓ ਅਸਲੀ ਹੈ, ਇਹ ਅੰਮ੍ਰਿਤਪਾਲ ਮਹਿਰੋਂ ਹੈ, ਇਸ ਕੁੜੀ ਦੇ ਨਾਲ ਚੈਟ ਕਰ ਰਿਹਾ ਰਜ਼ਾਈ ਦੇ ਵਿੱਚ ਲੁੱਕ ਕੇ। ਉਹ ਕਹਿੰਦੇ ਜਿੰਨਾ ਮਰਜ਼ੀ ਕੋਈ ਇਨਾਮ ਰੱਖ ਦੇਵੇ, ਅਸੀਂ ਕਹਿੰਦੇ ਸਾਬਤ ਕਰ ਦਿਆਂਗੇ ਵੀ ਇਹ ਵੀਡੀਓ ਅਸਲੀ ਹੈ, ਕਿਸੇ ਏ ਆਈ ਨਾਲ ਨਹੀਂ ਬਣੀ। ਮਤਲਬ ਜਦੋਂ ਕੋਈ ਇਹਨਾਂ ਦੀ ਕਰਤੂਤ ਸਾਹਮਣੇ ਆ ਜਾਏ, ਫਿਰ ਉਦੋਂ ਛੁਪਾਉਣ ਵਾਸਤੇ ਬਹਾਨੇ ਲਾਉਣਗੇ, ਇਹ ਏ ਆਈ ਨਾਲ ਬਣੀ ਹੈ ਜੀ, ਇਦਾਂ ਕਹਿ ਦਿੰਦੇ ਨੇ। ਮਤਲਬ ਜਿਹੜੀ ਮੈਂ ਅੱਜ ਗੱਲ ਕੀਤੀ ਹੈ ਨਾ, ਇਹ ਤਾਂ ਕੀਤੀ ਹੈ ਕਿ ਇਹ ਤਿੰਨ ਨਕਲੀ ਯੋਧੇ ਨੇ ਔਰ ਠਰਕੀ ਯੋਧੇ ਨੇ ਜੀ। ਇਹਨਾਂ ਸਾਰਿਆਂ ਦੇ ਜਿਹੜੇ ਲੱਛਣ ਸੀ, ਉਹ ਕੁੜੀਆਂ ਨੂੰ ਕਿੱਦਾਂ ਬਲੈਕਮੇਲ ਕਰਨਾ, ਕਿੱਦਾਂ ਕੁੜੀਆਂ ਨਾਲ ਚੈਟ ਕਰਨੀ। ਆ ਜਿਹੜਾ ਮੂਤਪਾਲ ਡਿਬਰੂਗੜ੍ਹ ਬੈਠਾ, ਇਹ ਤਾਂ ਸ਼ਰੇਆਮ ਪਤਾ ਹੀ ਲੱਗ ਗਿਆ ਸੀ ਪਹਿਲੇ, ਇਹਦੀਆਂ ਆਡੀਓ ਵਾਇਰਲ ਹੋਈਆਂ ਸੀ ਕਿ ਫਲਾਣੀ ਕੁੜੀ ਮੇਰੇ ਨਾਲ ਵਿਆਹ ਕਰਾਉਣ ਨੂੰ ਕਹਿੰਦੀ ਹੈ, ਕੈਨੇਡਾ ਸੈੱਟ ਕਰਨ ਵਾਸਤੇ ਕਹਿੰਦੀ ਹੈ। ਉਹ ਵਿਚਾਰੀ ਜਿਹੜੀ ਇੰਗਲੈਂਡ ਵਾਲੀ ਸੀ, ਉਹ ਤਾਂ ਵਿਆਹ ਕਰਾਈ ਬੈਠੀ। ਹੁਣ ਉਹ ਕਹਿੰਦੇ ਡਿਬਰੂਗੜ੍ਹ ਬੈਠੀ ਹੈ ਕਿਰਾਏ ਦੇ ਮਕਾਨ ਵਿੱਚ, ਫਲੈਟ ਵਿੱਚ ਬੈਠੀ ਹੈ ਸਰ। ਮਤਲਬ ਕਿ ਇਹ ਤਿੰਨ ਜਿਹੜੇ ਯੋਧੇ ਨੇ, ਪਹਿਲਾ ਸੀਗਾ ਦੀਪ ਸਿੱਧੂ। ਤੇ ਦੀਪ ਸਿੱਧੂ ਬਾਰੇ ਤੁਹਾਨੂੰ ਪਤਾ ਵੀ ਰੀਨਾ ਰਾਏ ਦੇ ਨਾਲ ਦੂਜੀ ਮੈਰਿਜ ਕਰਾਉਣ ਲੱਗਾ ਸੀ, ਹਾਲਾਂਕਿ ਉਹਦੇ ਆਪਣੀ ਬੇਟੀ ਹੈ ਪਹਿਲੇ ਵਿਆਹ ਦੀ, ਘਰ ਵਾਲੀ ਹੈਗੀ ਆ ਠੀਕ ਠਾਕ, ਕੋਈ ਪ੍ਰੋਬਲਮ ਨਹੀਂ ਸੀ।
ਇਹ ਠਰਕੀ ਸੀ ਪਹਿਲਾਂ ਵੀ ਤੇ ਦੂਜਾ ਵੀ ਠਰਕੀ ਨਿਕਲਿਆ ਜੀ, ਨਕਲੀ, ਜਿਹੜਾ ਐਮਪੀ ਵੀ ਬਣ ਗਿਆ ਲੋਕਾਂ ਨੂੰ ਗੁੰਮਰਾਹ ਕਰਕੇ। ਕਿਉਂਕਿ ਸਾਡੇ ਪੰਜਾਬ ਦੇ ਵਿੱਚ ਜਿਹੜੀਆਂ ਭੇਡਾਂ ਹੈਗੀਆਂ ਨੇ ਉਹ ਬਹੁਤ ਜ਼ਿਆਦਾ ਨੇ ਜੀ। ਇੱਕ ਭੇਡ ਪਿੱਛੇ ਲੱਗੀ, ਦੂਜੀਆਂ ਸਾਰੀਆਂ ਲੱਗ ਜਾਂਦੀਆਂ ਨੇ। ਹੁਣ ਜਿਹੜੇ ਤੀਜੇ ਦੀ ਗੱਲ ਕਰੀਏ, ਅੰਮ੍ਰਿਤਪਾਲ ਮਹਿਰੋਂ ਖੱਚ ਦੀ, ਇਹਦਾ ਸ਼ਰੇਆਮ ਤੁਹਾਨੂੰ ਪਤਾ ਲੱਗ ਹੀ ਗਿਆ। ਵਕੀਲਾਂ ਨੇ ਬੜੇ ਦਾਅਵੇ ਕੀਤੇ, ਸਰੈਂਡਰ ਕਰਾਵਾਂਗੇ, ਕਿਉਂਕਿ ਇਹਨਾਂ ਦੀ ਗੇਮ ਹੁੰਦੀ ਹੈ ਜੀ ਪੈਸੇ ਪੂਸੇ ਕਮਾਉਣ ਵਾਸਤੇ। ਪਰ ਮੈਂ ਲਾਸਟ ਤੁਹਾਨੂੰ ਇੱਕ ਬੇਨਤੀ ਕਰ ਦਿੰਦਾ ਵੀ ਇਹ ਜਿਹੜੀ ਅੱਜ ਮੈਂ ਗੱਲ ਕੀਤੀ ਹੈ ਨਾ ਤਿੰਨ ਨਕਲੀ ਯੋਧਿਆਂ ਦੀ, ਠਰਕੀਆਂ ਦੀ, ਤੇ ਦੋ ਤਾਂ ਅੰਮ੍ਰਿਤਪਾਲ ਨੇ ਜੀ, ਇੱਕ ਦੀਪ ਸਿੱਧੂ ਹੈ। ਤੇ ਇਹਨਾਂ ਤਿੰਨਾਂ ਲੋਕਾਂ ਨੂੰ ਮੈਂ ਉਹ ਸ਼ਬਦ ਨਾ ਵਰਤਾਂ, ਗੰਦਗੀ ਨੂੰ ਪਹਾੜਾਂ ਤੇ ਕਿਵੇਂ ਚੜਾਇਆ, ਇਹ ਸਾਡੇ ਪੰਜਾਬ ਦੇ ਲੋਕਾਂ ਦੀ ਵੀ ਥੋੜੀ ਬਹੁਤੀ ਦੇਣ, ਥੋੜਾ ਬਹੁਤਾ ਯੋਗਦਾਨ ਹੈਗਾ। ਤੇ ਇਹ ਤਿੰਨਾਂ ਠਰਕੀ ਯੋਧਿਆਂ ਦੀ ਗੱਲ ਕੀਤੀ ਹੈ, ਦੀਪ ਸਿੱਧੂ ਦੀ, ਮੂਤਪਾਲ ਅੰਮ੍ਰਿਤਪਾਲ ਜਿਹੜਾ ਡਿਬਰੂਗੜ੍ਹ ਜੇਲ੍ਹ ਵਿੱਚ ਬੈਠਾ ਹੈ, ਤੇ ਅੰਮ੍ਰਿਤਪਾਲ ਮਹਿਰੋਂ ਖੱਚ ਦੀ। ਇਹਨਾਂ ਤਿੰਨਾਂ ਨਕਲੀ ਯੋਧਿਆਂ ਦੀ, ਠਰਕੀਆਂ ਦੀ, ਕੁੜੀਆਂ ਦੇ ਨਾਲ ਛੇੜਛਾੜ ਕਰਨ ਵਾਲਿਆਂ ਦੀ ਮੈਂ ਗੱਲਬਾਤ ਕੀਤੀ ਹੈ। ਤੇ ਜੇ ਇਹ ਗੱਲਬਾਤ ਸੁਣ ਕੇ ਕਿਸੇ ਦੇ ਧੌਣ ਵਿੱਚ ਕਿੱਲਾ ਹੋਵੇ ਵੀ ਤੁਸੀਂ ਏਦਾਂ ਹੀ ਕਹੀ ਜਾਂਦੇ ਹੋ, ਇਹ ਮੈਂ ਸੱਚ ਬਿਆਨ ਕੀਤਾ ਜੀ। ਤੜਫਣ ਵਾਲੇ ਤੜਫਣਗੇ, ਜਿਹਦੇ ਚਲੂਣੇ ਲੜਨੇ ਉਹਦੇ ਲੜਨਗੇ, ਪਰ ਇਹ ਹਕੀਕਤ ਦੱਸੀ ਹੈ। ਇਹਨਾਂ ਤਿੰਨਾਂ ਨੇ ਕੌਮ ਨੂੰ ਗੁੰਮਰਾਹ ਕੀਤਾ, ਪੰਜਾਬ ਦੀ ਨੌਜਵਾਨੀ ਨੂੰ ਗੁੰਮਰਾਹ ਕੀਤਾ। ਆ ਜਿਹੜੇ ਹੁਣ ਗੈਂਗਸਟਰਵਾਦ ਇੱਥੇ ਪੈਦਾ ਹੋਏ ਨੇ, ਬਾਅਦ ਦੇ ਵਿੱਚ ਮਾਰ ਧਾੜ ਚੱਲਿਆ, ਇਹਨਾਂ ਤਿੰਨਾਂ ਦੀ ਦੇਣ ਹੈ ਆ ਦੋ ਤਿੰਨ ਸਾਲ ਦੇ ਵਿੱਚ ਵਿੱਚ, ਜੇ ਮੰਨ ਕੇ ਚੱਲੋਗੇ ਤਾਂ। ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਇਹਨਾਂ ਤਿੰਨਾਂ ਯੋਧਿਆਂ ਦਾ, ਠਰਕੀਆਂ ਦਾ ਜਲੂਸ ਨਿਕਲ ਗਿਆ, ਤੇ ਜਦੋਂ ਕੋਈ ਚੌਥਾ ਹੋਰ ਆਊਗਾ ਨਾ, ਅੱਖਾਂ ਬੰਦ ਕਰਕੇ ਬਹੁਤਾ ਵਿਸ਼ਵਾਸ ਨਾ ਕਰਿਓ। ਤੇ ਨਹੀਂ ਜਿੰਨਾ ਕੁ ਪੰਜਾਬ ਦਾ ਜਲੂਸ ਸਾਡੇ ਲੀਡਰਾਂ ਨੇ ਕੱਢਿਆ, ਬਰਬਾਦ ਕੀਤਾ, ਕੌਮ ਬਰਬਾਦ ਕਰਤੀ, ਤੇ ਕੋਈ ਹੋਰ ਚੌਥਾ ਆ ਕੇ ਵੀ ਸਾਨੂੰ ਗੁੰਮਰਾਹ ਕਰਕੇ ਬਰਬਾਦ ਕਰੂਗਾ, ਥੋੜਾ ਜਿਹਾ ਸੰਚੇਤ ਹੋ ਜਾਈਏ। ਤੇ ਨਹੀਂ ਕਿਸੇ ਦਾ ਜਾਣਾ ਕੁਛ ਨਹੀਂ। ਤੇ ਤੁਹਾਡੇ ਪਰਿਵਾਰਾਂ ਵਿੱਚ ਕੀ ਹੋਣਾ ਹੈ, ਤੁਹਾਡੇ ਬੱਚਿਆਂ ਨਾਲ ਕੀ ਹੋਣਾ ਹੈ, ਇਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ। ਇਹ ਤਿੰਨਾਂ ਨੂੰ ਮੈਂ ਚੰਗੀ ਤਰ੍ਹਾਂ ਰਿਸਰਚ ਕੀਤਾ ਵੀ ਇਹਨਾਂ ਦਾ ਮਕਸਦ ਕੀ ਸੀ ਰਾਜਨੀਤੀ ਵਿੱਚ ਆਉਣ ਦਾ, ਔਰ ਸਿੱਖੀ ਬਾਣੇ ਵਿੱਚ ਆ ਕੇ ਲੋਕਾਂ ਨੂੰ ਗੁੰਮਰਾਹ ਕਰਨ ਦਾ, ਨੌਜਵਾਨਾਂ ਨੂੰ ਗੁੰਮਰਾਹ ਕਰਨ ਦਾ ਮਕਸਦ ਕੀ ਸੀ, ਇਹ ਸਾਰਾ ਕੁਝ ਸਾਹਮਣੇ ਆ ਗਿਆ।
ਕੱਖ ਨਹੀਂ ਪੱਲੇ ਪਾਇਆ ਇਹਨਾਂ ਨੇ, ਤੇ ਨਾ ਇਹਨਾਂ ਦਾ ਆਪਣਾ ਇੱਕ ਪਰਸੈਂਟ ਵੀ ਸਿੱਖੀ ਵਾਲਾ, ਰਾਜਨੀਤੀ ਵਾਲਾ ਕੋਈ ਕਿਰਦਾਰ ਸੀ। ਗੁੰਮਰਾਹ ਕੀਤਾ, ਧੋਖਾਧੜੀ ਕੀਤੀ। ਕੁਝ ਨਕਲੀ ਮੀਡੀਆ ਨਾਲ ਇਹਨਾਂ ਦੇ ਹੈਗਾ ਸੀ, ਪੈਸੇ ਪੂਸੇ ਇਕੱਠੇ ਕਰਨ ਵਾਲਾ, ਉਹਨਾਂ ਨੇ ਉਭਾਰਿਆ ਸੀ, ਤੇ ਹੁਣ ਸਾਰਾ ਕੁਝ ਤੁਹਾਡੇ ਸਾਹਮਣੇ ਆ ਗਿਆ। ਇਹ ਸੱਚ ਹੈ, ਕਬੂਲ ਕਰ ਲਓਗੇ ਚੰਗੇ ਰਹੋਗੇ, ਤੇ ਨਹੀਂ ਮੈਂ ਬਾਰ-ਬਾਰ ਇੱਕ ਡਾਇਲੌਗ ਬੋਲਦਾ ਹੁੰਦਾ ਵੀ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਲ੍ਹਣੀਆਂ ਜਦੋਂ ਪੈਂਦੀਆਂ ਨੇ ਨਾ, ਉਦੋਂ ਪਤਾ ਲੱਗਦਾ ਵੀ ਅਸੀਂ ਗਲਤੀ ਕਿੱਥੇ ਕੀਤੀ ਹੈ। ਇਹ ਤਿੰਨ ਨਕਲੀ ਯੋਧਿਆਂ ਦੀ, ਠ:ਰ:ਕੀ ਯੋਧਿਆਂ ਦੀ ਗੱਲ ਕੀਤੀ ਹੈ, ਤੇ ਧਿਆਨ ਨਾਲ ਸੁਣ ਜ਼ਰੂਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।